ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਲੰਧਰ ਇਸ ਵਕਤ ਹੌਟ ਸੀਟ ਬਣੀ ਹੋਈ ਹੈ। ਗੱਲ ਕੀਤੀ ਜਾਏ, ਜਿਵੇਂ ਜਿਵੇਂ ਚੁਣਾ ਚੋਣਾਂ ਦਾ ਵਕਤ ਨਜ਼ਦੀਕ ਆ ਰਿਹਾ ਹੈ, ਉਵੇਂ ਹੀ ਉਮੀਦਵਾਰ ਡੇਰਾ ਸਚਖੰਡ ਬੱਲਾ ਨਤਮਸਤਕ ਹੋਣ ਲਈ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਅਜਿਹੇ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਨਤਮਸਤਕ ਹੋਣ ਲਈ ਪਹੁੰਚੇ। ਇਸ ਦੌਰਾਨ ਉਹਨਾਂ ਦੇ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਵੀ ਮੌਜੂਦ ਰਹੀ। ਮੀਡੀਆ ਨਾਲ ਗੱਲਬਾਤ ਕਰਦਿਆਂ ਮਹਿੰਦਰ ਸਿੰਘ ਕੇਪੀ ਨੇ ਕਿਹਾ ਕਿ ਜਦ ਵੀ ਕਿਸੇ ਨੂੰ ਕੋਈ ਪ੍ਰਾਪਤੀ ਹੁੰਦੀ ਹੈ ਤਾਂ ਦਿਲ ਵਿੱਚ ਹੁੰਦਾ ਹੈ ਕਿ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਈਏ। ਅੱਗੇ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਉਹ ਉਹ ਤੁਹਾਡੇ ਤੇ ਕੋਈ ਬਿਆਨ ਨਹੀਂ ਦੇਣਗੇ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸ਼ਿਸ਼ਟਾਚਾਰ ਵੀ ਇਹੀ ਕਹਿੰਦਾ ਹੈ, ਮੇਰੇ ਰਿਸ਼ਤੇਦਾਰ ਵੀ ਹੈ ਅਤੇ ਬਾਕੀ ਉਹਨਾਂ ਨੇ ਆਪਣੀ ਪਾਰਟੀ ਲਈ ਕੰਮ ਕਰਨਾ ਹੈ ਅਤੇ ਮੈਂ ਆਪਣੀ ਪਾਰਟੀ ਲਈ ਕੰਮ ਕਰਨਾ ਹੈ।
ਕਿਸ ਤਰ੍ਹਾਂ ਦਾ ਫੀਲ ਹੋ ਰਿਹਾ, ਕਿਉਂਕਿ ਟਿਕਟ ਵੀ ਮਿਲੀ ਹੈ ਤੇ ਹੁਣ ਸ਼ੁਰੂ ਹੋ ਗਏ ਸਮਾਂ, ਅੱਜ ਤੋਂ ਪਹਿਲਾ ਦਿਨ।
ਦੇਖੋ, ਜਦੋਂ ਵੀ ਅ, ਕਿਸੇ ਨੂੰ ਕੋਈ ਪ੍ਰਾਪਤੀ ਹੁੰਦੀ ਹੈ, ਚਾਹੇ ਜਿੱਦਾਂ ਮੈਨੂੰ ਹੁਣ ਟਿਕਟ ਦੀ ਪ੍ਰਾਪਤੀ ਹੋਈ ਹੈ, ਅਕਾਲੀ ਦਲ ਦੇ ਵਿੱਚ ਮੈਂ ਜੁਆਇਨ ਕੀਤਾ, ਤੇ ਮਨ ਦੇ ਵਿੱਚ ਉਹ ਹੁੰਦਾ ਵੀ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈਏ, ਉਹਨਾਂ ਦਾ ਆਸ਼- ਆਸ਼ੀਰਵਾਦ ਲਈਏ ਔਰ ਸ਼ੁਕਰਾਨਾ ਕਰੀਏ। ਅੱਜ ਅਸੀਂ ਸਾਰੇ ਸਾਡੇ ਸਾਥੀ ਅਸੀਂ ਇੱਥੇ ਮੱਥਾ ਟੇਕਣ ਆਏ ਡੇਰਾ ਬੱਲ ਸੱਚਖੰਡ ਬੱਲਾਂ ਦੇ ਵਿੱਚ ਔਰ ਗੁਰੂ ਮਹਾਰਾਜ ਬਾਬਾ ਜੀ ਦਾ ਆਸ਼ੀਰਵਾਦ ਲਿਆ, ਉਹਨਾਂ ਦਾ ਧੰਨਵਾਦ ਕੀਤਾ ਔਰ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦਾ ਇਹ ਇਲੈਕਸ਼ਨ ਹੈ ਉਹ ਨਿਸ਼ਪਕਸ਼ ਹੋਵੇ, ਕਿਉਂਕਿ ਅੰਦਰ ਵੀ ਬਾਬਾ ਜੀ ਕਹਿ ਰਹੇ ਸੀ ਕਿ ਵੋਟਾਂ ਜਿਹੜੀਆਂ ਬੈਲਟ ਨਾਲ ਹੋਣੀਆਂ ਜਾਂ ਮਸ਼ੀਨਾਂ ਨਾਲ ਹੋਣੀਆਂ, ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਮਸ਼ੀਨਾਂ ਨਾਲ ਹੋਣੀਆਂ। ਉਹਨਾਂ ਦਾ ਇਹ ਖਦਸ਼ਾ ਸੀ ਕਿ ਸ਼ਾਇਦ ਮਸ਼ੀਨਾਂ ਦੇ ਵਿੱਚ ਕੋਈ ਇੱਦਾਂ ਦੀ ਗੜਬੜ ਹੁੰਦੀ ਹੈ। ਤੋ ਇਹ ਮਹਾਂਪੁਰਸ਼ਾਂ ਦਾ ਵੀ ਇਹ ਬਚਨ ਹੈ ਔਰ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਡਰ ਔਰ ਸਹਿਮ ਹੈ। ਪਰ ਮੈਂ ਸਮਝਦਾ ਕਿ ਅਸੀਂ ਅੱਜ ਇਹਨਾਂ ਦੇ ਆਸ਼ੀਰਵਾਦ ਲੈ ਕੇ ਕੰਮ ਜਿਹੜਾ ਸਾਡਾ ਸ਼ੁਰੂ ਕੀਤਾ। ਪਹਿਲਾਂ ਸਵੇਰੇ ਦਰਬਾਰ ਸਾਹਿਬ ਨ- ਨਤਮਸਤਕ ਹੋਏ, ਉਸ ਤੋਂ ਬਾਅਦ ਅਸੀਂ ਦੁਰਗਿਆਣਾ ਮੰਦਿਰ ਗਏ, ਉਸ ਤੋਂ ਬਾਅਦ ਹਨੂੰਮਾਨ ਮੰਦਿਰ ਗਏ, ਉਸ ਤੋਂ ਬਾਅਦ ਰਾਮ ਤੀਰਥ ਜਾ ਕੇ ਇੱਥੇ ਆਏ ਹਾਂ। ਹੁਣ ਇਸ ਤੋਂ ਬਾਅਦ ਹੋਰ ਬਾਕੀ ਦੇ ਜਿਹੜੇ ਜਿਹੜੇ ਸਾਡੇ ਸਥਾਨਕ ਅ, ਗੁਰੂ ਘਰ ਹੈ, ਗੁਰੂ ਧਾਮ ਹੈ, ਉੱਥੇ ਜਾ ਕੇ ਆਸ਼ੀਰਵਾਦ ਅਸੀਂ ਲੈਣਾ।
ਅੱਜ ਚੰਨੀ ਸਾਹਿਬ ਨਾਲ ਵੀ ਮੁਲਾਕਾਤ ਹੋਈ, ਉਹਨਾਂ ਨੂੰ ਸਵਾਲ ਕੀਤਾ ਗਿਆ ਕਿਸ ਤਰ੍ਹਾਂ ਦੇਖ ਰਹੇ ਹੋ ਕੰਪੀਟੀਸ਼ਨ, ਤਾਂ ਕਹਿੰਦੇ ਮੈਂ ਕੇਪੀ ਸਾਹਿਬ ਤੇ ਕੋਈ ਗੱਲ ਨਹੀਂ ਕਹੂੰਗਾ, ਉਹ ਮੇਰੇ ਰਿਸ਼ਤੇਦਾਰ ਵੀ, ਤੇ ਉਹਨਾਂ ਤੇ ਮੈਂ ਕੋਈ ਬਿਆਨਬਾਜ਼ੀ ਨਹੀਂ ਕਰੂੰਗਾ।
ਨਹੀਂ, ਦੇਖੋ, ਇਹ ਸ਼ਿਸ਼ਟਾਚਾਰ ਵੀ ਇਹੀ ਕਹਿੰਦਾ ਔਰ ਵੈਸੇ ਵੀ ਨਹੀਂ ਬਣਦਾ। ਅਸੀਂ ਤਾਂ ਅ, ਰਿਸ਼ਤੇਦਾਰੀ ਆ ਸਾਡੀ, ਲੇਕਿਨ ਪਾਰਟੀ ਦਾ ਕੰਮ ਉਹਨਾਂ ਨੇ ਕਰਨਾ, ਅਸੀਂ ਆਪਣੀ ਪਾਰਟੀ ਦਾ ਕੰਮ ਕਰਨਾ। ਜਿਹੜੇ ਜਿਹੜੇ ਵਿਊ ਪੁਆਇੰਟ ਸਾਡੀ ਪਾਰਟੀ ਦੇ ਆ ਉਹ ਅਸੀਂ ਰੱਖਣੇ, ਜਿਹੜੇ ਉਹਨਾਂ ਦੀ ਪਾਰਟੀ ਦੇ ਵਿਊ ਪੁਆਇੰਟ ਆ ਉਹ ਦੱਸ ਅ, ਲੋਕਾਂ ਨੂੰ ਦੱਸਣੇ। ਫੈਸਲਾ ਤਾਂ ਲੋਕਾਂ ਨੇ ਕਰਨਾ। ਇੱਕ ਦੂਜੇ ਤੇ ਕੋਈ ਇਦਾਂ ਦੀ ਗੱਲ ਕਰਕੇ, ਮੰਦੀ ਸ਼ਬਦਾਵਲੀ ਬੋਲ ਕੇ ਕੋਈ ਬਹੁਤ ਵੱਡਾ ਨਹੀਂ ਬਣਦਾ ਬੰਦਾ। ਹਮੇਸ਼ਾ ਹੀ ਬੰਦੇ ਨੂੰ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ। ਉਹ ਵੀ ਮਰਿਆਦਾ 'ਚ, ਮੈਂ ਵੀ ਮਰਿਆਦਾ 'ਚ ਹਾਂ, ਤੇ ਇਸ ਕਰਕੇ ਸਾਡਾ ਤਾਂ ਕੋਈ ਕੰਪੀਟੀਸ਼ਨ ਇਹਨਾਂ ਚੀਜ਼ਾਂ ਦਾ ਨਹੀਂ ਹੈ। ਸਾਡਾ ਤਾਂ ਸਿਰਫ ਕੰਪੀਟੀਸ਼ਨ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਪੰਜਾਬ ਦੇ ਜਿਹੜਾ ਸਹੀ ਮਾਇਨੇ 'ਚ ਪੰਜਾਬ ਦਾ ਵਾਰਿਸ ਹੈ, ਉਸ ਨੂੰ ਅਸੀਂ ਤਕੜੇ ਕਰਨਾ। ਲੋਕੀ ਹੁਣ ਕਈ ਵਾਰੀ ਕਹਿ ਰਹੇ ਆ ਜੀ ਅ, ਅਕਾਲੀ ਦਲ ਡਾਊਨ ਹੋ ਗਿਆ ਜੀ, ਫਲਾਨਾ ਹੋ ਗਿਆ। ਕੋਈ ਇਦਾਂ ਦੀ ਸਮੱਸਿਆ ਨਹੀਂ ਹੁੰਦੀ। ਹਰ ਗੱਲ ਦੇ ਵਿੱਚ ਜਦੋਂ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ ਆਪਣੀ ਗੱਲ, ਤਾਂ ਲੋਕ ਜਦੋਂ ਸੁਣਦੇ ਆ ਤੇ ਉਹ ਐਕਸੈਪਟ ਕਰਦੇ ਆ।
ਹੂੰ। ਜੀ।
ਹਮੇਸ਼ਾ ਅਕਾਲੀ ਦਲ ਨੇ ਪੰਜਾਬ 'ਚ ਰਾਜ ਕੀਤਾ, ਬੜਾ ਲੰਬਾ ਸਮਾਂ ਰਾਜ ਕੀਤਾ।
ਜੀ। ਹੂੰ।
ਤੋ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਇਹ ਮੇਰੀ ਆਪਣੀ ਸੋਚ ਹੈ।
ਹੂੰ।
ਤੇ ਅਕਾਲੀ ਦਲ ਮਜ਼ਬੂਤ ਹੋਏਗਾ ਤਾਂ ਪੰਜਾਬ ਜਿਹੜਾ ਹੋਰ ਮਜ਼ਬੂਤ ਹੋਏਗਾ।